ਸਤਿ ਸ਼੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਮੋਬਾਈਲ ਫੋਨਾਂ ਨੇ ਅੱਜਕੱਲ੍ਹ ਹਰੇਕ ਵਿਅਕਤੀ ਨੂੰ ਕੈਮਰਾਮੈਨ ਬਣਾ ਦਿੱਤਾ ਹੈ। ਹਰੇਕ ਵਿਅਕਤੀ ਆਪਣੇ ਮੌਜੂਦਾ ਪਲਾਂ ਨੂੰ ਆਪਣੇ ਮੋਬਾਈਲ ਦੇ ਨਾਲ ਫੋਟੋਆਂ ਦੇ ਰੂਪ ਦੇ ਵਿੱਚ ਜਾਂ ਵੀਡੀਓ ਦੇ ਰੂਪ ਦੇ ਵਿੱਚ ਕੈਦ ਕਰਦਾ ਰਹਿੰਦਾ ਹੈ ਅਤੇ ਇਹਨਾਂ ਸਾਰੀਆਂ ਯਾਦਾਂ ਨੂੰ ਫਿਰ ਮੋਬਾਈਲ ਫੋਨ ਸਾਂਭ ਕੇ ਰੱਖਦਾ ਹੈ ਅਤੇ ਜਦੋਂ ਸਾਡਾ ਦਿਲ ਕਰਦਾ ਹੈ ਅਸੀਂ ਪੁਰਾਣੀ ਯਾਦਾਂ ਨੂੰ ਤਰੋ-ਤਾਜ਼ਾ ਕਰ ਲੈਂਦੇ ਹਾਂ। ਪਰੰਤੂ ਕਈ ਵਾਰ ਭੁਲੇਖੇ ਦੇ ਨਾਲ ਜਾਂ ਫਿਰ ਜਦੋਂ ਸਾਡੇ ਫੋਨ ਦੀ ਮੈਮਰੀ ਭਰਨੀ ਸ਼ੁਰੂ ਹੋ ਜਾਂਦੀ ਹੈ ਤਾਂ ਅਸੀਂ ਆਪਣੀਆਂ ਕੁਝ ਪੁਰਾਣੀਆਂ ਫੋਟੋਆਂ, ਵੀਡੀਓ ਨੂੰ ਡਿਲੀਟ ਕਰ ਦਿੰਦੇ ਹਾਂ ਅਤੇ ਕਈ ਵਾਰ ਇਹ ਵੀ ਹੁੰਦਾ ਹੈ ਕਿ ਅਚਾਨਕ ਸਾਡੇ ਕੋਲੋਂ ਭੁਲੇਖੇ ਦੇ ਨਾਲ ਵੀ ਵਧੀਆ ਫੋਟੋ ਅਤੇ ਵੀਡੀਓ ਡਿਲੀਟ ਹੋ ਜਾਂਦੀਆਂ ਹਨ ਅਤੇ ਇਹਨਾਂ ਦੇ ਡਿਲੀਟ ਹੋ ਜਾਣ ਦੇ ਪਿੱਛੋਂ ਸਾਨੂੰ ਕਾਫੀ ਪਛਤਾਵਾ ਹੁੰਦਾ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਲੀਟ ਹੋਈਆਂ ਪੁਰਾਣੀਆਂ ਤੋਂ ਪੁਰਾਣੀ ਫੋਟੋ ਨੂੰ ਦੁਬਾਰਾ ਤੋਂ ਲੱਭਣ ਦਾ, ਰਿਕਵਰ ਕਰਨ ਦਾ ਤਰੀਕਾ ਦੇਖਾਂਗੇ ਅਤੇ ਉਸ ਤਰੀਕੇ ਨੂੰ ਦੇਖਣ ਦੇ ਲਈ, ਜਾਣਨ ਦੇ ਲਈ ਤੁਹਾਨੂੰ ਇਹ ਵੀਡੀਓ ਅਖੀਰ ਤੱਕ ਦੇਖਣੀ ਪਵੇਗੀ। ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਅਤੇ ਇਹ ਸੈਟਿੰਗ ਕਰਨ ਤੋਂ ਬਾਅਦ ਤੁਹਾਡੀ ਭਵਿੱਖ ਦੇ ਵਿੱਚ ਜੇਕਰ ਕੋਈ ਵੀ ਵੀਡੀਓ ਜਾਂ ਤੁਹਾਡੀ ਕੋਈ ਫੋਟੋ, ਤੁਹਾਡੀ ਕੋਈ ਵੀ ਯਾਦ ਤੁਹਾਡੇ ਹੱਥੋਂ ਗੁਆਚ ਜਾਂਦੀ ਹੈ, ਡਿਲੀਟ ਹੋ ਜਾਂਦੀ ਹੈ, ਤਾਂ ਫਿਰ ਤੁਸੀਂ ਉਸ ਨੂੰ ਖੁਦ ਦੋ ਮਿੰਟਾਂ ਦੇ ਵਿੱਚ ਰਿਕਵਰ ਕਰ ਸਕਦੇ ਹੋ। ਤਾਂ ਆਓ ਫਿਰ ਹੁਣ ਇਹ ਸੈਟਿੰਗ ਔਨ ਕਰਨ ਦੇ ਲਈ ਚੱਲਦੇ ਹਾਂ ਆਪਾਂ ਮੋਬਾਈਲ ਫੋਨ ਦੀ ਸਕਰੀਨ ਦੇ ਉੱਪਰ। ਤੁਹਾਨੂੰ ਇਸ ਦੇ ਲਈ ਕਰਨਾ ਕੀ ਪਵੇਗਾ? ਤੁਹਾਨੂੰ ਆਪਣੇ ਮੋਬਾਈਲ ਦੇ ਵਿੱਚ Google Photos ਨਾਮ ਦੀ ਐਪਲੀਕੇਸ਼ਨ ਦੇ ਵਿੱਚ ਸੈਟਿੰਗ ਕਰਨੀ ਪਵੇਗੀ। ਇਸ ਦੇ ਲਈ ਆਪਾਂ Google Photos ਵਾਲੀ ਐਪਲੀਕੇਸ਼ਨ ਦੇ ਵਿੱਚ ਜਾਵਾਂਗੇ। ਉਸ ਤੋਂ ਬਾਅਦ ਸੱਜੇ ਹੱਥ ਉੱਪਰ ਸਾਡੇ ਜੋ ਫੋਟੋ ਵਾਲਾ ਆਈਕਨ ਲੱਗਿਆ ਹੋਇਆ ਨਜ਼ਰ ਆ ਰਿਹਾ ਸਾਨੂੰ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਆਪਾਂ ਫੋਟੋ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ। ਫੋਟੋ ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਸਾਨੂੰ ਇੱਥੇ ਨਜ਼ਰ ਆਵੇਗਾ ਬੈਕਅਪ ਵਾਲਾ ਫੋਲਡਰ। ਆਪਾਂ ਬੈਕਅਪ ਵਾਲੇ ਫੋਲਡਰ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇਸ ਤੋਂ ਬਾਅਦ ਅਸੀਂ ਇੱਥੋਂ ਇਸ ਬੈਕਅਪ ਨੂੰ ਔਨ ਕਰ ਦੇਵਾਂਗੇ ਅਤੇ ਆਪਣੀ Gmail select ਕਰ ਲਵਾਂਗੇ। ਹੁਣ ਬੈਕਅਪ ਦੇ ਵਿੱਚ ਸਾਨੂੰ ਹੇਠਾਂ ਕੁਝ ਸੈਟਿੰਗਾਂ ਹੋਰ ਨਜ਼ਰ ਆਉਣਗੀਆਂ। ਆਪਾਂ ਬੈਕਅਪ ਕੁਆਲਿਟੀ ਦੇ ਉੱਪਰ ਚਲੇ ਜਾਵਾਂਗੇ। ਇਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਓਰੀਜਨਲ ਕੁਆਲਿਟੀ ਵਾਲਾ ਫੋਲਡਰ ਹੈਗਾ, ਸਟੋਰੇਜ ਸੇਵਰ ਵਾਲਾ ਫੋਲਡਰ ਹੈਗਾ, ਐਕਸਪ੍ਰੈਸ ਵਾਲਾ ਫੋਲਡਰ ਹੈਗਾ। ਹੁਣ ਇਸ ਦੇ ਵਿੱਚ ਜੇਕਰ ਅਸੀਂ ਓਰੀਜਨਲ ਕੁਆਲਿਟੀ ਸਿਲੈਕਟ ਕਰ ਲੈਂਦੇ ਹਾਂ ਤਾਂ ਇਸ ਦਾ ਮਤਲਬ ਹੈ ਕਿ ਜਿਹੜੀ ਕੁਆਲਿਟੀ ਦੇ ਵਿੱਚ ਅਸੀਂ ਫੋਟੋ ਜਾਂ ਵੀਡੀਓ ਸ਼ੂਟ ਕੀਤੇ ਨੇ, ਖਿੱਚੇ ਨੇ, ਆਪਾਂ ਨੂੰ ਉਸੇ ਕੁਆਲਿਟੀ ਦੇ ਵਿੱਚ ਇਹ ਬੈਕਅਪ ਮਿਲ ਜਾਵੇਗਾ। ਇਸ ਤੋਂ ਇਲਾਵਾ ਦੂਸਰਾ ਫੋਲਡਰ ਨਜ਼ਰ ਆ ਰਿਹਾ ਸਟੋਰੇਜ ਸੇਵਰ ਵਾਲਾ। ਜੇਕਰ ਆਪਾਂ ਸਟੋਰੇਜ ਸੇਵਰ ਵਾਲੇ ਫੋਲਡਰ ਨੂੰ ਸਿਲੈਕਟ ਕਰ ਲੈਂਦੇ ਹਾਂ ਤਾਂ ਇਹ ਕੁਝ ਕੁਆਲਿਟੀ ਫੋਟੋਆਂ ਦੀ ਤੇ ਵੀਡੀਓ ਦੀ ਘਟਾ ਦਿੰਦਾ ਹੈ ਅਤੇ ਤੁਹਾਨੂੰ ਘੱਟ ਥਾਂ ਦੇ ਵਿੱਚ ਜ਼ਿਆਦਾ ਫੋਟੋਆਂ ਸੇਵ ਕਰਨ ਦੀ ਸਹੂਲਤ ਮਿਲ ਜਾਂਦੀ ਹੈ। ਇਸ ਦੇ ਨਾਲ ਹੀ ਤੀਜੀ ਐਕਸਪ੍ਰੈਸ ਵਾਲੀ ਫੋਲਡਰ ਵੀ ਸਾਨੂੰ ਨਜ਼ਰ ਆ ਰਿਹਾ। ਜੇਕਰ ਅਸੀਂ ਐਕਸਪ੍ਰੈਸ ਦੇ ਉੱਪਰ ਕਲਿੱਕ ਕਰ ਲੈਂਦੇ ਹਾਂ ਤਾਂ ਫਿਰ ਕੁਆਲਿਟੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਪਰੰਤੂ ਬਹੁਤ ਜ਼ਿਆਦਾ ਫੋਟੋਆਂ ਅਸੀਂ ਸੇਵ ਵੀ ਕਰ ਸਕਾਂਗੇ। ਹੁਣ ਇਸ ਤੋਂ ਬਾਅਦ ਮੋਬਾਈਲ ਡਾਟਾ ਯੂਜ਼ ਵਾਲੀ ਆਪਸ਼ਨ ਦੇ ਉੱਪਰ ਚੱਲਦੇ ਹਾਂ। ਇਸ ਦੇ ਵਿੱਚ ਇੱਕ ਬੈਕਅਪ ਵੀਡੀਓ ਓਵਰ ਡਾਟਾ ਵਾਲੀ ਆਪਸ਼ਨ ਨਜ਼ਰ ਆ ਰਹੀ ਹੈ, ਇੱਕ ਬੈਕਅਪ ਵਾਈਲ ਰੋਮਿੰਗ ਵਾਲੀ ਆਪਸ਼ਨ ਨਜ਼ਰ ਆ ਰਹੀ ਹੈ। ਜੇਕਰ ਤੁਸੀਂ ਰੋਮਿੰਗ ਦੇ ਉੱਪਰ ਵੀ ਜਾ ਕੇ ਬੈਕਅਪ ਲੈਣਾ ਚਾਹੁੰਦੇ ਹੋ ਤਾਂ ਇਸ ਨੂੰ ਔਨ ਕਰ ਸਕਦੇ ਹੋ, ਅਦਰਵਾਈਜ਼ ਅਤੇ ਇਸ ਦੇ ਵਿੱਚ ਜਾ ਕੇ ਤੁਸੀਂ ਮੋਬਾਈਲ ਡਾਟਾ ਜਦੋਂ ਇਸਤੇਮਾਲ ਕਰੋਗੇ ਤਾਂ ਉਦੋਂ ਤੁਸੀਂ ਲਿਮਿਟ ਸਿਲੈਕਟ ਕਰ ਸਕਦੇ ਹੋ ਕਿ ਕਿੰਨੀ ਕੁ ਲਿਮਿਟ ਤੱਕ ਦੀਆਂ, ਕਿੰਨੀ ਸਾਈਜ਼ ਦੀਆਂ ਫੋਟੋਆਂ ਜਾਂ ਵੀਡੀਓ ਤੁਸੀਂ ਸੇਵ ਕਰਨਾ ਚਾਹੁੰਦੇ ਹੋ।
ਐਸੇ ਤਰ੍ਹਾਂ ਬੈਕਅਪ ਡਿਵਾਈਸ ਫੋਲਡਰ ਵਾਲੇ ਆਪਸ਼ਨ ਦੇ ਉੱਪਰ ਜਾ ਕੇ ਆਪਾਂ ਦੇਖਾਂਗੇ ਤਾਂ ਇਸ ਦੇ ਵਿੱਚ ਸਾਰੇ ਫੋਲਡਰ ਸਾਨੂੰ ਨਜ਼ਰ ਆਉਣਗੇ। ਆਪਾਂ ਕਿਸ ਫੋਲਡਰ ਦੇ ਵਿੱਚ ਪਈਆਂ ਫੋਟੋਆਂ ਨੂੰ ਬੈਕਅਪ ਲੈਣਾ ਚਾਹੁੰਦੇ ਹਾਂ, ਸੇਵ ਕਰਨਾ ਚਾਹੁੰਦੇ ਹਾਂ। ਮੰਨ ਲਓ ਆਪਾਂ ਵਟਸਐਪ ਇਮੇਜ ਨੂੰ ਆਪਾਂ ਬੈਕਅਪ ਲੈਣਾ ਚਾਹੁੰਦੇ ਹਾਂ ਤਾਂ ਵਟਸਐਪ ਇਮੇਜ ਨੂੰ ਆਪਾਂ ਔਨ ਕਰ ਲਵਾਂਗੇ। ਇਸੇ ਤਰ੍ਹਾਂ ਹੀ ਅਸੀਂ ਕਿਸੇ ਵੀ ਫੋਲਡਰ ਨੂੰ, ਆਪਣੇ ਮਨਪਸੰਦ ਦੇ ਫੋਲਡਰ ਨੂੰ ਆਪਾਂ ਇੱਥੋਂ ਔਨ ਕਰ ਸਕਦੇ ਹਾਂ। ਤਾਂ ਫਿਰ ਇਹ ਕੁਝ ਸੈਟਿੰਗਾਂ ਕਰਨ ਤੋਂ ਬਾਅਦ ਸਾਡਾ ਮੋਬਾਈਲ ਦੇ ਵਿੱਚ ਸਾਡੀਆਂ ਖਿੱਚੀਆਂ ਹੋਈਆਂ ਫੋਟੋਆਂ ਜਾਂ ਫਿਰ ਵੀਡੀਓ ਦਾ ਬੈਕਅਪ ਬਣਦਾ ਰਹੇਗਾ ਅਤੇ ਫਿਰ ਤੁਸੀਂ ਡਿਲੀਟ ਹੋ ਜਾਣ ਤੋਂ ਬਾਅਦ ਜਾਂ ਖੋ ਜਾਣ ਤੋਂ ਬਾਅਦ ਇਹਨਾਂ ਆਪਣੀ ਯਾਦਾਂ ਨੂੰ ਕਦੇ ਵੀ ਵਾਪਸ ਲਿਆ ਸਕਦੇ ਹੋ, ਰਿਕਵਰ ਕਰ ਸਕਦੇ ਹੋ, ਦੇਖ ਸਕਦੇ ਹੋ। ਤਾਂ ਫਿਰ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ।